ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ ਤੇ ਇਸੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਸੇ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਉਹਨਾਂ ਦੇ ਵੱਲੋਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਪੈਦਲ ਮਾਰਚ amritsar ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਦੌਰਾਨ amritsar ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਦ amritsar ਛੇਹਰਟਾ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਨਸ਼ੇ ਦੀ ਖੇਪ ਦੇ ਨਾਲ ਗ੍ਰਿਫਤਾਰ ਕੀਤਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਵੀਆਈਪੀ ਡਿਊਟੀ ਦੇ ਦੌਰਾਨ ਪੁਲਿਸ ਅਧਿਕਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਿਛਲੇ ਪਾਸੇ ਡਿਊਟੀ ਤੇ ਤੈਨਾਤ ਸਨ ਕਿ ਇਸ ਦਰਮਿਆਨ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਕੁਝ ਦੋ ਤੋਂ ਤਿੰਨ ਅਣਪਛਾਤੇ ਵਿਅਕਤੀ ਪੁਲਿਸ ਨੂੰ ਦੇਖ ਕੇ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਲੈ ਕੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਿੱਛਾ ਕੀਤਾ ਗਿਆ ਤੇ ਨੌਜਵਾਨਾਂ ਨੇ ਕਾਰ ਹੋਰ ਤੇਜ਼ ਕਰ ਦਿੱਤੀ। ਕਾਰ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਤੁਰੰਤ ਹਿਰਾਸਤ 'ਚ ਲੈ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਪੁਲਿਸ ਨੂੰ ਉਹਨਾਂ ਦੇ ਕੋਲੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ ਦੀ ਖੇਪ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਫਿਲਹਾਲ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਲੋਹ ਤੇ ਰੋਟੀ ਪਕਾਉਣ ਡਈ ਹਾਂ, ਮੇਰੇ ਗਾਹਕ ਆਏ ਤੇ ਅਦ ਠਾਹ ਕਰਕੇ ਗੱਡੀ ਵੱਜੀ, ਹੋਰ ਕੁਛ ਨਹੀਂ ਮੈਂ ਵੇਖਿਆ।
ਹੂੰ ਹੂੰ ਹੂੰ
ਇਲਾਕਾ ਕਿਹੜਾ ਮਾਤਾ ਜੀ?
ਹਾਂਜੀ, ਇਹ ਗੁਮਟਾਲਾ ਈ।
ਇਲਾਕਾ ਕਿਹੜਾ ਹੈਗਾ?
ਪੁਲਿਸ ਮਗਰ ਲੱਗੀ ਸੀ?
ਮੈਂ ਪੁਲਿਸ ਨਹੀਂ ਵੇਖੀ, ਮੈਂ ਤੇ ਬਹਿ ਕੇ ਰੋਟੀਆਂ ਪਕਾਉਣੀ, ਮੇਰਾ ਮੂੰਹ ਐਨ ਨੂੰ।
ਹੂੰ
ਜਦੋਂ ਗੱਡੀ ਵੱਜੀ ਤੁਸੀਂ ਉੱਠੇ ਹੋਣੇ ਆ?
ਮੈਂ ਰੋਟੀ ਪਕਾਉਣ ਡਈ ਹਾਂ ਤੇ ਉਦੋਂ ਮੈਂ ਏਦਾਂ ਵੇਖਿਆ ਤੇ ਮੇਰੀਆਂ ਤਾਂ ਲੱਤਾਂ ਕੰਬਣ ਡੈ ਪਈਆਂ, ਬਸ ਗੱਡੀ ਵੱਜੀ ਠਾਹ ਹੋਈ, ਉਹੀ ਮੈਂ ਵੇਖੀ, ਨਾ ਮੈਂ ਪੁਲਿਸ ਵੇਖੀ ਨਾ ਮੈਂ ਕੁਛ ਵੇਖਿਆ।
ਤੇ ਨਹੀਂ, ਜਦੋਂ ਗੱਡੀ ਵੱਜੀ ਤੇ ਨਾਲ ਹੀ ਪੁਲਿਸ ਮੌਕੇ ਤੇ ਆ ਗਈ ਸੀ ਜਾਂ ਮਗਰ ਹੀ ਗਈ ਸੀ?
ਪੁਲਿਸ ਤੇ ਕਿਤੇ ਬਾਅਦ ਚ ਹੀ ਆਈ ਆ।
ਕਿੰਨੀ ਕੁ ਦੇਰ ਬਾਅਦ ਆਈ?
ਹੁਣ ਮੈਨੂੰ ਕੋਈ ਵੀਰ ਜੀ ਟਾਈਮ ਦਾ ਨਹੀਂ ਪਤਾ ਵੀ ਕੀ ਹੈ। ਠੀਕ ਹੈ, ਮੈਂ ਅਨਪੜ੍ਹ ਹੈਗੀ।
ਹੋਰ ਕੋਈ ਸੀ ਤੁਹਾਡੇ ਨਾਲ ਇੱਥੇ? ਹੋਰ ਕੋਈ ਸੀ ਤੁਹਾਡੇ ਨਾਲ?
ਹਾਂਜੀ, ਹੋਰ ਕੋਈ ਨਹੀਂ ਸੀ ਹੈਗਾ, ਮੈਂ ਇਕੱਲੀ ਹਾਂ।
ਅੱਛਾ।
ਬੇਟਾ ਮੇਰਾ ਪੋਤਰਾ ਟਿਊਸ਼ਨ ਤੇ ਗਿਆ ਸੀ, ਕੋਈ ਨਹੀਂ।
ਓਕੇ, ਠੀਕ।
ਮਾਮਲਾ ਜਿਹੜੇ ਮੁੰਡੇ ਫੜੇ ਕੌਣ ਹੈ, ਅਹ ਕੀ ਇਹਨਾਂ ਕੋਲ ਬਰਾਮਦ ਹੋਇਆ?
ਅਜੇ ਸਾਡੀ ਪੁਲਿਸ ਪਾਰਟੀ ਜਿਹੜੀ ਕਿ Guru Nanak Dev University back side ਮੌਜੂਦ ਸੀ ਵੀਵੀਆਈਪੀ ਡਿਊਟੀ ਸੰਬੰਧ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਅ, ਦੋ ਤੋਂ ਤਿੰਨ ਨੌਜਵਾਨ ਜਿਹੜੇ ਸ਼ੱਕੀ ਹਾਲਤ ਵਿੱਚ ਹੈਗੇ ਆ, ਉਹਨਾਂ ਕੋਲ ਕੋਈ ਅਸਲਾ ਵਗੈਰਾ ਹੋ ਸਕਦਾ। ਤੇ ਉਹਨਾਂ ਦੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਜ਼ ਕੀਤਾ। ਚੇਜ਼ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਗੱਡੀ ਪਿੱਛੇ ਭਜਾ ਲਈ। ਜਦੋਂ ਇਹਨਾਂ ਨੂੰ ਭਜਾਉਂਦੇ ਭਜਾਉਂਦੇ ਇਹਨਾਂ ਦੇ ਮਗਰ ਲੱਗੀ ਰਹੀ ਪੁਲਿਸ ਪਾਰਟੀ, ਕਾਫੀ ਸਟਰਗਲ ਕਰਨਾ ਪਿਆ ਸਾਨੂੰ। ਇੱਥੇ ਆ ਕੇ ਇਹਨਾਂ ਦੀ ਇਹਨਾਂ ਦੀ ਗੱਡੀ ਖੰਭੇ ਵਿੱਚ ਵੱਜ ਗਈ ਤੇ ਆਪਾਂ ਐਪਰੀਹੈਂਡ ਕਰਕੇ ਇਹਨਾਂ ਨੂੰ ਸਰਚ ਕੀਤੀ ਤੇ ਸਰਚ ਦੇ ਦੌਰਾਨ ਸਾਨੂੰ ਇਹਨਾਂ ਕੋਲ ਤਿੰਨ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ? ਕੌਣ ਹੈ ਬੰਦੇ?
ਜੀ, ਮਾਮਲੇ ਦਰਜ ਇਹਨਾਂ ਦੇ, ਅਜੇ ਆਪਾਂ ਚੈੱਕ ਕਰ ਰਹੇ ਹਾਂ ਜੀ।
ਤੇ ਗੱਡੀ ਤੇ ਸਟicker ਵੀ ਲੱਗਾ ਪੁਲਿਸ ਦਾ।
ਉਹ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਕਿਸ
ਸਰ, ਕਿੱਥੋਂ ਸਰ ਤੁਸੀਂ ਪਿੱਛਾ ਕਰ ਰਹੇ ਸੀ, ਕਿਹੜੀ ਜਗ੍ਹਾ ਤੋਂ ਸਰ?
ਇਹ ਮਾਲਾ ਪੁਲ ਤੋਂ ਪਿੱਛਾ ਕਰ ਰਹੇ ਹਾਂ।
ਤੇ ਸਰ ਹੁਣ ਕਿੱਥੇ ਕਿਸੇ ਕਿੱਥੇ ਇਹਨਾਂ ਦਾ ਐਕਸ਼ਨ?
ਇਹ ਗੁਮਟਾਲਾ ਪੁਲ ਹੈ ਜੀ, ਗੁਮਟਾਲਾ ਪਿੰਡ ਹੈ।
ਠੀਕ।
ਤੇ ਸਰ ਕੋਈ ਸੱਟਾਂ ਤਾਂ ਵੀ ਲੱਗੀਆਂ ਇਹਨਾਂ ਨੂੰ ਨੌਜਵਾਨਾਂ ਦੇ?
ਤੇ ਠੀਕ ਹੈ, ਮਾਈਨਰ ਜੀ ਸੱਟ ਹੈ, ਇੰਜਰਡ, ਹਲਕੇ ਜਿਹੀ ਇੰਜਰਡ।
ਠੀਕ।
Thank you sir.
ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ ਤੇ ਇਸੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਸੇ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਉਹਨਾਂ ਦੇ ਵੱਲੋਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਪੈਦਲ ਮਾਰਚ amritsar ਦੇ ਵਿੱਚ ਕੀਤਾ ਜਾ ਰਿਹਾ ਹੈ। ਇਸ ਦੌਰਾਨ amritsar ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਦ amritsar ਛੇਹਰਟਾ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਨਸ਼ੇ ਦੀ ਖੇਪ ਦੇ ਨਾਲ ਗ੍ਰਿਫਤਾਰ ਕੀਤਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਵੀਆਈਪੀ ਡਿਊਟੀ ਦੇ ਦੌਰਾਨ ਪੁਲਿਸ ਅਧਿਕਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਿਛਲੇ ਪਾਸੇ ਡਿਊਟੀ ਤੇ ਤੈਨਾਤ ਸਨ ਕਿ ਕਿ ਇਸ ਦਰਮਿਆਨ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਕੁਝ ਦੋ ਤੋਂ ਤਿੰਨ ਅਣਪਛਾਤੇ ਵਿਅਕਤੀ ਪੁਲਿਸ ਨੂੰ ਦੇਖ ਕੇ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਲੈ ਕੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਿੱਛਾ ਕੀਤਾ ਗਿਆ ਤੇ ਨੌਜਵਾਨਾਂ ਨੇ ਕਾਰ ਹੋਰ ਤੇਜ਼ ਕਰ ਦਿੱਤੀ। ਕਾਰ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਤੁਰੰਤ ਹਿਰਾਸਤ 'ਚ ਲੈ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਪੁਲਿਸ ਨੂੰ ਉਹਨਾਂ ਦੇ ਕੋਲੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ ਦੀ ਖੇਪ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਫਿਲਹਾਲ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਲੋਹ ਤੇ ਰੋਟੀ ਪਕਾਉਣ ਡਈ ਹਾਂ, ਮੇਰੇ ਗਾਹਕ ਆਏ ਤੇ ਅਦ ਠਾਹ ਕਰਕੇ ਗੱਡੀ ਵੱਜੀ, ਹੋਰ ਕੁਛ ਨਹੀਂ ਮੈਂ ਵੇਖਿਆ।
ਹੂੰ ਹੂੰ ਹੂੰ।
ਇਲਾਕਾ ਕਿਹੜਾ ਮਾਤਾ ਜੀ?
ਹਾਂਜੀ, ਇਹ ਗੁਮਟਾਲਾ ਏ।
ਇਲਾਕਾ ਕਿਹੜਾ ਹੈਗਾ?
ਪੁਲਿਸ ਮਗਰ ਲੱਗੀ ਸੀ?
ਮੈਂ ਪੁਲਿਸ ਨਹੀਂ ਵੇਖੀ, ਮੈਂ ਤੇ ਬਹਿ ਕੇ ਰੋਟੀਆਂ ਪਕਾਉਣੀ, ਮੇਰਾ ਮੂੰਹ ਐਨ ਨੂੰ।
ਹੂੰ।
ਜਦੋਂ ਗੱਡੀ ਵੱਜੀ ਤੁਸੀਂ ਉੱਠੇ ਹੋਣੇ ਆ?
ਮੈਂ ਰੋਟੀ ਪਕਾਉਣ ਡਈ ਹਾਂ ਤੇ ਉਦੋਂ ਮੈਂ ਏਦਾਂ ਵੇਖਿਆ ਤੇ ਮੇਰੀਆਂ ਤਾਂ ਲੱਤਾਂ ਕੰਬਣ ਡੈ ਪਈਆਂ, ਬਸ ਗੱਡੀ ਵੱਜੀ ਠਾਹ ਹੋਈ, ਉਹੀ ਮੈਂ ਵੇਖੀ, ਨਾ ਮੈਂ ਪੁਲਿਸ ਵੇਖੀ ਨਾ ਮੈਂ ਕੁਛ ਵੇਖਿਆ।
ਤੇ ਨਹੀਂ, ਜਦੋਂ ਗੱਡੀ ਵੱਜੀ ਤੇ ਨਾਲ ਹੀ ਪੁਲਿਸ ਮੌਕੇ ਤੇ ਆ ਗਈ ਸੀ ਕਿ ਜਾਂ ਮਗਰ ਹੀ ਗਈ ਸੀ?
ਪੁਲਿਸ ਤੇ ਕਿਤੇ ਬਾਅਦ ਚ ਹੀ ਆਈ ਆ।
ਕਿੰਨੀ ਕੁ ਦੇਰ ਬਾਅਦ ਆਈ?
ਹੁਣ ਮੈਨੂੰ ਕੋਈ ਵੀਰ ਜੀ ਟਾਈਮ ਦਾ ਨਹੀਂ ਪਤਾ ਵੀ ਕੀ ਹੈ। ਠੀਕ ਹੈ, ਮੈਂ ਅਨਪੜ੍ਹ ਹੈਗੀ।
ਹੋਰ ਕੋਈ ਸੀ ਤੁਹਾਡੇ ਨਾਲ ਇੱਥੇ? ਹੋਰ ਕੋਈ ਸੀ ਤੁਹਾਡੇ ਨਾਲ?
ਹਾਂਜੀ, ਹੋਰ ਕੋਈ ਨਹੀਂ ਸੀ ਹੈਗਾ, ਮੈਂ ਇਕੱਲੀ ਹਾਂ।
ਅੱਛਾ,
ਬੇਟਾ ਮੇਰਾ ਪੋਤਰਾ ਟਿਊਸ਼ਨ ਤੇ ਗਿਆ ਸੀ, ਕੋਈ ਨਹੀਂ।
ਓਕੇ, ਠੀਕ।
ਮਾਮਲਾ ਜਿਹੜੇ ਮੁੰਡੇ ਫੜੇ ਕੌਣ ਹੈ, ਅਹ ਕੀ ਇਹਨਾਂ ਕੋਲ ਬਰਾਮਦ ਹੋਇਆ?
ਅਜੇ ਸਾਡੀ ਪੁਲਿਸ ਪਾਰਟੀ ਜਿਹੜੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੈਕ ਸਾਈਡ ਮੌਜੂਦ ਸੀ ਵੀਵੀਆਈਪੀ ਡਿਊਟੀ ਸੰਬੰਧ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਅ, ਦੋ ਤੋਂ ਤਿੰਨ ਨੌਜਵਾਨ ਜਿਹੜੇ ਸ਼ੱਕੀ ਹਾਲਤ ਵਿੱਚ ਹੈਗੇ ਆ, ਉਹਨਾਂ ਕੋਲ ਕੋਈ ਅਸਲਾ ਵਗੈਰਾ ਹੋ ਸਕਦਾ। ਤੇ ਉਹਨਾਂ ਦੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਜ਼ ਕੀਤਾ। ਚੇਜ਼ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਗੱਡੀ ਪਿੱਛੇ ਭਜਾ ਲਈ। ਜਦੋਂ ਇਹਨਾਂ ਨੂੰ ਭਜਾਉਂਦੇ ਭਜਾਉਂਦੇ ਇਹਨਾਂ ਦੇ ਮਗਰ ਲੱਗੀ ਰਹੀ ਪੁਲਿਸ ਪਾਰਟੀ, ਕਾਫੀ ਸਟਰਗਲ ਕਰਨਾ ਪਿਆ ਸਾਨੂੰ। ਇੱਥੇ ਆ ਕੇ ਇਹਨਾਂ ਦੀ ਇਹਨਾਂ ਦੀ ਗੱਡੀ ਖੰਭੇ ਵਿੱਚ ਵੱਜ ਗਈ ਤੇ ਆਪਾਂ ਐਪਰੀਹੈਂਡ ਕਰਕੇ ਇਹਨਾਂ ਨੂੰ ਸਰਚ ਕੀਤੀ ਤੇ ਸਰਚ ਦੇ ਦੌਰਾਨ ਸਾਨੂੰ ਇਹਨਾਂ ਕੋਲ ਤਿੰਨ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ? ਕੌਣ ਹੈ ਬੰਦੇ?
ਜੀ, ਮਾਮਲੇ ਦਰਜ ਹੈ ਇਹਨਾਂ ਦੇ, ਅਜੇ ਆਪਾਂ ਚੈੱਕ ਕਰ ਰਹੇ ਹਾਂ ਜੀ।
ਤੇ ਗੱਡੀ ਤੇ ਸਟਿੱਕਰ ਵੀ ਲੱਗਾ ਪੁਲਿਸ ਦਾ।
ਉਹ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਕਿਸ
ਸਰ, ਕਿੱਥੋਂ ਸਰ ਤੁਸੀਂ ਪਿੱਛਾ ਕਰ ਰਹੇ ਸੀ, ਕਿਹੜੀ ਜਗ੍ਹਾ ਤੋਂ ਸਰ?
ਇਹ ਮਾਲਾ ਪੁਲ ਤੋਂ ਪਿੱਛਾ ਕਰ ਰਹੇ ਹਾਂ।
ਤੇ ਸਰ ਹੁਣ ਕਿੱਥੇ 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 ਇਹਨਾਂ ਦਾ ਐਕਸ਼ਨ?
ਇਹ ਗੁਮਟਾਲਾ ਪੁਲ ਹੈ ਜੀ, ਗੁਮਟਾਲਾ ਪਿੰਡ ਹੈ।
ਠੀਕ।
ਤੇ ਸਰ ਕੋਈ ਸੱਟਾਂ ਤਾਂ ਵੀ ਲੱਗੀ ਇਹਨਾਂ ਨੂੰ ਨੌਜਵਾਨਾਂ ਦੇ?
ਇਹ ਠੀਕ ਹੈ, ਮਾਈਨਰ ਜੀ ਸੱਟ ਹੈ, ਇੰਜਰਡ, ਹਲਕੇ ਜਿਹੀ ਇੰਜਰਡ।
ਠੀਕ।
Thank you sir.